ਸਤਿ ਸ਼੍ਰੀ ਅਕਾਲ, Sabrang T V ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਐਡੀਲੇਡ 'ਚ ਭਾਰਤੀ ਰੈਸਟੋਰੈਂਟ ਨੂੰ ਲੱਗੀ ਅੱਗ। ਪੰਜਾਬੀ ਕਾਮੇਡੀਅਨ ਜਸਵਿੰਦਰ ਭੱਲਾ ਦਾ ਹੋਇਆ ਦੇਹਾਂਤ, ਬਿਮਾਰੀ ਕਾਰਨ ਹਸਪਤਾਲ 'ਚ ਕਰਵਾਇਆ ਗਿਆ ਸੀ ਭਰਤੀ। ਉੱਪਲ ਫਾਰਮ ਵੀਡੀਓ ਮਾਮਲੇ 'ਚ ਪਲਟ ਗਿਆ ਪਾਸਾ, ਦੋਵਾਂ ਪਰਿਵਾਰਾਂ 'ਚ ਹੋਇਆ ਸਮਝੌਤਾ। ਟੈਸਟ 'ਚ ਬੁਰੀ ਤਰ੍ਹਾਂ ਫੇਲ੍ਹ ਹੋਇਆ Us 'ਚ ਟਰਾਲਾ ਚਲਾਉਣ ਵਾਲਾ ਹਰਜਿੰਦਰ, ਤਿੰਨ ਮੌਤਾਂ ਮਗਰੋਂ ਖੜ੍ਹੇ ਹੋਏ ਕਈ ਸਵਾਲ। ਪੰਜਾਬ ਕਾਂਗਰਸ 'ਚ ਬਗਾਵਤ, ਸਮਾਣਾ ਮੀਟਿੰਗ ਦੌਰਾਨ ਨੇਤਾ ਆਪਸ 'ਚ ਭਿੜੇ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਐਡੀਲੇਡ ਦੇ ਦੱਖਣੀ ਇਲਾਕੇ ਦੇ ਪਲਿੰਪਟਨ ਵਿੱਚ ਭਾਰਤੀ ਰੈਸਟੋਰੈਂਟ 'ਚ ਅੱਗ ਲੱਗਣ ਦੀ ਖਬਰ ਸਾਹਮਣੇ ਆਈ ਹੈ, ਜਿਸ ਕਾਰਨ ਸਮਾਨ ਤੇ ਇਮਾਰਤ ਸੜ ਗਈ ਹੈ। ਅੱਗ ਲੱਗਣ ਦੀ ਇਹ ਖਬਰ ਸਵੇਰੇ ਲਗਭਗ ਸਾਢੇ ਚਾਰ ਵਜੇ ਦੀ ਦੱਸੀ ਜਾ ਰਹੀ ਹੈ। ਰੈਸਕਿਊ ਟੀਮ ਨੂੰ ਅੱਗ ਲੱਗਣ ਦੀ ਸੂਚਨਾ ਮਿਲਣ ਤੇ ਐਮਰਜੈਂਸੀ ਸੇਵਾਵਾਂ ਤੁਰੰਤ ਮੌਕੇ ਤੇ ਪਹੁੰਚੀਆਂ। ਫਾਇਰ ਫਾਈਟਰ ਫਿਲ ਰੋਸ ਦੇ ਅਨੁਸਾਰ ਛੱਤ ਤੋਂ ਅੱਗ ਦੀਆਂ ਲਪਟਾਂ ਨਿਕਲ ਰਹੀਆਂ ਸਨ। ਅੱਗ ਲੱਗਣ ਨਾਲ ਇਮਾਰਤ ਦੀ ਛੱਤ ਡਿੱਗਣ ਕਾਰਨ ਬਚਾਅ ਕਾਰਜਾਂ 'ਚ ਕਾਫੀ ਮੁਸ਼ਕਲਾਂ ਪੇਸ਼ ਆਈਆਂ। ਉਧਰ ਇਸ ਵੇਲੇ ਦੀ ਵੱਡੀ ਤੇ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮਸ਼ਹੂਰ ਪੰਜਾਬੀ ਅਦਾਕਾਰ ਤੇ ਕਾਮੇਡੀਅਨ ਜਸਵਿੰਦਰ ਭੱਲਾ ਦਾ ਦੇਹਾਂਤ ਹੋ ਗਿਆ ਹੈ। ਮਸ਼ਹੂਰ ਕਾਮੇਡੀਅਨ ਅਤੇ ਪੰਜਾਬੀ ਸਿਨੇਮਾ ਦੇ ਦਿੱਗਜ ਅਦਾਕਾਰ ਜਸਵਿੰਦਰ ਭੱਲਾ ਦਾ ਅੱਜ ਸਵੇਰੇ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਦੇਹਾਂਤ ਹੋ ਗਿਆ ਹੈ। ਪੈਂਹਠ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਅਖੀਰਲਾ ਸਾਹ ਲਿਆ। ਜਸਵਿੰਦਰ ਭੱਲਾ ਨੇ ਆਪਣੀ ਵਿਲੱਖਣ ਹਾਸਿਆਂ ਭਰੀ ਸ਼ੈਲੀ ਅਤੇ ਯਾਦਗਾਰ ਕਿਰਦਾਰਾਂ ਨਾਲ ਪੰਜਾਬੀ ਮਨੋਰੰਜਨ ਜਗਤ ਵਿੱਚ ਅਮਿੱਟ ਛਾਪ ਛੱਡੀ। ਉਹਨਾਂ ਦੇ ਦੇਹਾਂਤ ਦੀ ਖਬਰ ਨਾਲ ਪੰਜਾਬੀ ਫਿਲਮ ਇੰਡਸਟਰੀ ਅਤੇ ਉਹਨਾਂ ਦੇ ਚਾਹਣ ਵਾਲਿਆਂ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਉਧਰ ਜਲੰਧਰ 'ਚ ਉੱਨੀ ਸਾਲਾ ਕੁੜੀ ਵੱਲੋਂ ਆਪਣੇ ਮੰਗੇਤਰ ਅਤੇ ਉਸਦੇ ਦੋਸਤ ਖਿਲਾਫ ਸਰੀਰਕ ਸ਼ੋਸ਼ਣ ਕਰਨ ਅਤੇ ਵੀਡੀਓ ਬਣਾ ਕੇ ਲੀਕ ਕਰਨ ਦੇ ਮਾਮਲੇ ਦੇ ਵਿੱਚ ਵੱਡਾ ਯੂ ਟਰਨ ਸਾਹਮਣੇ ਆਇਆ ਹੈ। ਪੀੜਤ ਲੜਕੀ ਨੇ ਦੋਵਾਂ ਨੌਜਵਾਨਾਂ ਦੇ ਖਿਲਾਫ ਦੋਸ਼ ਲਾਏ ਸਨ, ਜਿਸ ਤੇ ਪੁਲਿਸ ਨੇ ਦੋਵਾਂ ਨੌਜਵਾਨਾਂ ਖਿਲਾਫ ਕੇਸ ਵੀ ਦਰਜ ਕਰ ਲਿਆ ਸੀ। ਪਰ ਖਬਰ ਸਾਹਮਣੇ ਆਈ ਹੈ ਕਿ ਦੋਵਾਂ ਪਰਿਵਾਰਾਂ ਵਿੱਚ ਮਾਮਲਾ ਹੱਲ ਹੋ ਗਿਆ ਹੈ ਤੇ ਸਮਝੌਤਾ ਕਰ ਲਿਆ ਗਿਆ ਹੈ। ਦੋਵਾਂ ਪਰਿਵਾਰਾਂ ਵੱਲੋਂ ਇਸ ਮਸਲੇ ਨੂੰ ਗਲਤਫਹਿਮੀ ਹੋ ਗਈ ਸੀ ਕਿਹਾ ਜਾ ਰਿਹਾ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਅਵਤਾਰ ਸਿੰਘ ਸੰਧੂ ਹੈ ਜੀ ਤੇ ਅੱਜ ਅਸੀਂ ਦੋਵੇਂ ਪਰਿਵਾਰ ਮਿਲ ਕੇ ਬੈਠੇ ਜੀ। ਕਈ ਦਿਨਾਂ ਦਾ ਵਿਵਾਦ ਜਿਹੜਾ ਚੱਲਦਾ ਸੀ, ਉਸ ਨੂੰ ਕਲੀਅਰ ਕਰਨ ਦੇ ਲਈ।
ਤੇ ਜਦੋਂ ਅਸੀਂ ਇਹਨੂੰ ਸਾਰੇ ਇੱਕ ਦੂਜੇ ਨੂੰ ਦੱਸਿਆ ਤੇ ਉਹ ਸਾਡੇ ਜੋ ਮਨਾਂ ਦੇ ਵਿੱਚ ਗਿਲੇ ਸ਼ਿਕਵੇ ਸੀ, ਉਹ ਸਾਰੇ ਕਲੀਅਰ ਹੋ ਗਏ ਤੇ ਇਸ ਨਤੀਜੇ ਤੇ ਪਹੁੰਚੇ ਆ ਕਿ ਜੋ ਬਾਹਲੀਆਂ ਚੀਜ਼ਾਂ ਸੀ ਉਹ ਫੇਕ ਹੀ ਸੀਗੀਆਂ ਤੇ ਜਿਹੜੀਆਂ ਉਹ ਕਲੀਅਰ ਹੋ ਗਈਆਂ ਜੀ। ਤੇ ਬਾਕੀ ਇਹਦੇ ਵਿੱਚ ਜੇ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਮ ਵੀ ਲਿਆ ਗਿਆ, ਉਹ ਵੀ ਸੁਣੀਆਂ ਸੁਣਾਈਆਂ ਗੱਲਾਂ ਤੋਂ ਲਿਆ ਗਿਆ, ਨਾ ਕਿ ਉਹ ਕੋਈ ਉਹਨਾਂ ਦਾ ਇਸ ਕੇਸ ਦੇ ਨਾਲ ਸੰਬੰਧ ਸੀ। ਇਸ ਕਰਕੇ ਜੇ ਕੋਈ ਸਾਡੇ ਬੱਚਿਆਂ ਤੋਂ ਜਾਂ ਮੇਰੇ ਬੇਟੇ ਤੋਂ ਕੋਈ ਇਸ ਕੇਸ ਦੇ ਵਿੱਚ ਗਲਤੀ ਹੋਈ, ਉਹਦੇ ਲਈ ਮੈਂ ਮਾਫੀ ਮੰਗਦਾ ਜੀ। ਤੇ ਪਲੀਜ਼ ਫੇਸਬੁੱਕ ਤੇ ਜਿੰਨੇ ਆਪਣੇ ਸੋਸ਼ਲ ਮੀਡੀਆ ਦੇ ਬੰਦੇ ਕਰ ਰਹੇ ਆ, ਵੀਡੀਓਜ਼ ਪਾ ਰਹੇ ਆ, ਉਹਨਾਂ ਨੂੰ ਦੋ ਹੱਥ ਜੋੜ ਕੇ ਬੇਨਤੀ ਹੈ ਵੀਰ ਜੀ, ਸਾਡਾ ਤੁਸੀਂ ਭਲਾ ਚਾਹੁੰਦੇ ਆ ਤੇ ਸਾਰੇ ਪਲੇਟਫਾਰਮ ਤੋਂ ਆਪਣੀਆਂ ਵੀਡੀਓ ਰਿਮੂਵ ਕਰ ਦਿਓ। ਤੇ ਬਾਕੀ ਬੇਟੀ ਵੀ ਨਾਲ ਬੈਠੀ ਆ ਤੇ ਬਾਕੀ ਇਹ ਵੀ ਤੁਹਾਨੂੰ ਦੱਸਣਗੇ ਜੀ।
ਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਮਨ ਉੱਪਲ ਹੈ ਤੇ ਜੋ ਪਿਛਲੇ ਕੁਝ ਸਮੇਂ ਤੋਂ ਚੱਲ ਰਹੀਆਂ ਸੀ ਸੋਸ਼ਲ ਮੀਡੀਆ ਤੇ ਗੱਲਾਂ, ਉਹ ਚਲੋ ਅਸੀਂ ਬੈਠ ਕੇ ਇੱਕ ਦੂਜੇ ਨਾਲ ਗੱਲ ਕੀਤੀ ਤੇ ਉਹ ਗਲਤ ਫਹਿਮੀਆਂ ਸੀ ਤੇ ਅਸੀਂ ਇੱਕ ਦੂਜੇ ਨੂੰ ਹੁਣ ਅੰਡਰਸਟੈਂਡ ਕੀਤਾ ਤੇ ਇਸ ਤੋਂ ਅੱਗੇ ਮੈਂ ਹੁਣ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਨਾ ਚਾਹੂੰਗੀ ਤੇ ਸਾਡੇ ਇੱਕ ਦੂਜੇ ਨਾਲ ਬਹਿ ਕੇ ਸਾਰੀ ਗੱਲ ਸੋਲਵ ਹੋ ਗਈ ਆ। ਤੇ ਮੇਰੀ ਇੱਕ ਰਿਕੁਐਸਟ ਆ ਸਾਰੇ ਸੋਸ਼ਲ ਮੀਡੀਆ ਤੇ ਜਿੰਨੇ ਵੀ ਪੇਜਿਸ ਵਾਲਿਆਂ ਨੇ ਜਾਂ ਚੈਨਲਸ ਵਾਲਿਆਂ ਨੇ ਸਾਡੀਆਂ ਵੀਡੀਓਜ਼ ਪਵਾਈਆਂ ਆ ਤੇ ਉਹਨਾਂ ਨੂੰ ਪਲੀਜ਼ ਕੱਟ ਦਿੱਤਾ ਜਾਵੇ ਸੋ that ਅਸੀਂ ਅੱਗੇ ਆਪਣੀ ਲਾਈਫ ਨੂੰ ਦੇਖ ਸਕੀਏ। Thank you.
ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।
This program is sponsored by Doctor Surinder Singh Gill, Immigration Consultant.
ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang T V ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਕੁਝ ਦਿਨ ਪਹਿਲਾਂ ਹੀ ਅਮਰੀਕਾ 'ਚ ਇੱਕ ਭਿਆਨਕ ਹਾਦਸਾ ਵਾਪਰਿਆ ਸੀ, ਜਦੋਂ ਇੱਕ ਭਾਰਤੀ ਟਰੱਕ ਡਰਾਈਵਰ ਨੇ ਰੋਡ ਤੇ ਚੱਲਦਿਆਂ ਅਚਾਨਕ ਯੂ ਟਰਨ ਲੈ ਲਿਆ ਤੇ ਇਸ ਦੌਰਾਨ ਪਿੱਛੋਂ ਆ ਰਹੀ ਇੱਕ ਕਾਰ ਦੀ ਟਰੱਕ ਨਾਲ ਭਿਆਨਕ ਟੱਕਰ ਹੋ ਗਈ ਸੀ। ਇਸ ਹਾਦਸੇ ਦੇ ਵਿੱਚ ਤਿੰਨ ਕਾਰ ਸਵਾਰ ਲੋਕਾਂ ਦੀ ਮੌਤ ਹੋ ਗਈ ਸੀ, ਜਿਸ ਮਗਰੋਂ ਟਰੱਕ ਡਰਾਈਵਰ ਹਰਜਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਗ੍ਰਿਫਤਾਰੀ ਮਗਰੋਂ ਪੁਲਿਸ ਵੱਲੋਂ ਕੀਤੀ ਗਈ ਪੁੱਛਗਿੱਛ ਦੌਰਾਨ ਹਰਜਿੰਦਰ ਸਿੰਘ ਅੰਗਰੇਜ਼ੀ ਭਾਸ਼ਾ ਦੇ ਟੈਸਟ ਵਿੱਚ ਪੁੱਛੇ ਗਏ ਬਾਰਾਂ ਸਵਾਲਾਂ ਵਿੱਚੋਂ ਸਿਰਫ ਦੋ ਦੇ ਹੀ ਜਵਾਬ ਦੇ ਸਕਿਆ, ਜਦਕਿ ਚਾਰ ਟ੍ਰੈਫਿਕ ਚਿੰਨ੍ਹਾਂ ਵਿੱਚੋਂ ਸਿਰਫ ਇੱਕ ਦੀ ਹੀ ਪਛਾਣ ਕਰ ਸਕਿਆ। ਦੱਸ ਦਈਏ ਕਿ ਹਰਜਿੰਦਰ ਸਿੰਘ ਇਸ ਸਮੇਂ ਜੇਲ੍ਹ ਵਿੱਚ ਹੈ। ਜਿਸ ਡਰਾਈਵਿੰਗ ਲਾਇਸੈਂਸ ਤੇ ਹਰਜਿੰਦਰ ਸਿੰਘ ਅਠਾਰਾਂ ਪਹੀਆ ਵਾਹਨ ਵਾਲਾ ਟਰੱਕ ਚਲਾ ਰਿਹਾ ਸੀ, ਉਹ ਡੈਮੋਕ੍ਰੇਟਿਕ ਸਟੇਟ ਆਫ ਕੈਲੀਫੋਰਨੀਆ ਦੁਆਰਾ ਜਾਰੀ ਕੀਤਾ ਗਿਆ ਸੀ। ਸਵਾਲ ਹੁਣ ਇਹ ਖੜਾ ਹੋ ਗਿਆ ਹੈ ਕਿ ਹਰਜਿੰਦਰ ਸਿੰਘ ਨੂੰ ਅਮਰੀਕਾ ਵਿੱਚ ਅੰਗਰੇਜ਼ੀ ਨਾ ਸਮਝ ਸਕਣ ਦੇ ਬਾਵਜੂਦ ਟਰੱਕ ਲਾਇਸੈਂਸ ਕਿਵੇਂ ਮਿਲਿਆ। ਉਧਰ ਪੰਜਾਬ ਕਾਂਗਰਸ ਵਿੱਚ ਕੁਝ ਠੀਕ ਨਹੀਂ ਚੱਲ ਰਿਹਾ। ਇਹ ਗੱਲਾਂ ਪਿਛਲੇ ਕੁਝ ਸਮੇਂ ਤੋਂ ਉੱਡ ਰਹੀਆਂ ਨੇ। ਇੱਕ ਪਾਸੇ ਪਟਿਆਲਾ ਜ਼ਿਲ੍ਹੇ ਦੇ ਸਮਾਣਾ ਵਿੱਚ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਦੇ ਸਾਹਮਣੇ ਸਥਾਨਕ ਨੇਤਾ ਆਪਸ ਦੇ ਵਿੱਚ ਉਲਝ ਗਏ। ਇਸ ਸਮੇਂ ਪਾਰਟੀ ਦੇ ਸਹਿ ਪ੍ਰਭਾਰੀ ਉੱਤਮ ਰਾਵ ਡਾਲ ਵੀ ਮੰਚ ਤੇ ਸਨ, ਜਦਕਿ ਫਿਰੋਜ਼ਪੁਰ ਕਾਂਗਰਸ ਦੇ ਪ੍ਰਧਾਨ ਤੇ ਜੀਰਾ ਦੇ ਸਾਬਕਾ ਵਿਧਾਇਕ ਕੁਲਬੀਰ ਸਿੰਘ ਜ਼ੀਰਾ ਨੇ ਕਪੂਰਥਲਾ ਦੇ ਵਿਧਾਇਕ ਰਾਣਾ ਗੁਰਜੀਤ ਸਿੰਘ ਤੇ ਤਿੱਖਾ ਹਮਲਾ ਕਰਦੇ ਹੋਏ ਉਹਨਾਂ ਦੀ ਤੁਲਨਾ ਰਾਵਣ ਨਾਲ ਕਰ ਦਿੱਤੀ। ਜ਼ੀਰਾ ਦਾ ਕਹਿਣਾ ਹੈ ਕਿ ਉਹਨਾਂ ਨੂੰ ਰਾਣਾ ਤੇ ਰਾਵਣ ਵਿੱਚ ਜ਼ਿਆਦਾ ਫਰਕ ਨਹੀਂ ਦਿਸਦਾ। ਹਾਲਾਂਕਿ ਇਸ ਮਾਮਲੇ ਤੇ ਅਜੇ ਤੱਕ ਰਾਣਾ ਵੱਲੋਂ ਕੋਈ ਪ੍ਰਤੀਕਿਰਿਆ ਸਾਹਮਣੇ ਨਹੀਂ ਆਈ ਹੈ। ਇਸ ਦੇ ਨਾਲ ਹੀ ਚਰਚਾ ਇਹ ਵੀ ਹੈ ਕਿ ਅਗਲੇ ਹਫ਼ਤੇ ਦਿੱਲੀ ਦੇ ਵਿੱਚ ਪੰਜਾਬ ਨੂੰ ਲੈ ਕੇ ਇੱਕ ਮੀਟਿੰਗ ਹੋਵੇਗੀ, ਜਿਸ ਵਿੱਚ ਆਬਜ਼ਰਵਰ ਸ਼ਾਮਿਲ ਹੋਣਗੇ। ਉਧਰ ਦੀਨਾਨਗਰ ਦੇ ਪਿੰਡ ਚੇਚੀਆਂ ਛੋੜੀਆਂ ਵਿੱਚ ਕੇਂਦਰ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਸਹੂਲਤਾਂ ਤੇ ਯੋਜਨਾਵਾਂ ਦੀ ਜਾਣਕਾਰੀ ਲਈ ਲਗਾਏ ਗਏ ਕੈਂਪ ਦੌਰਾਨ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕੈਂਪ ਨੂੰ ਬੰਦ ਕਰਵਾ ਦਿੱਤਾ ਤੇ ਗੁਰਦਾਸਪੁਰ ਤੋਂ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਬਘੇਲ ਸਿੰਘ ਬਾਹੀਆ ਸਮੇਤ ਕਈ ਬੀਜੇਪੀ ਵਰਕਰਾਂ ਨੂੰ ਗ੍ਰਿਫਤਾਰ ਕਰਕੇ ਥਾਣਿਆਂ ਵਿੱਚ ਹੀ ਡਿਟੇਨ ਕਰ ਲਿਆ ਗਿਆ, ਜਿਸ ਕਰਕੇ ਭਾਜਪਾ ਵਰਕਰਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ ਤੇ ਭਾਜਪਾ ਵਰਕਰਾਂ ਨੇ ਥਾਣਾ ਦੋਰਾਂਗਲਾ ਦਾ ਘਿਰਾਓ ਕੀਤਾ ਤੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਤੱਕ ਕੇਂਦਰ ਸਰਕਾਰ ਦੀਆਂ ਭਲਾਈ ਸਕੀਮਾਂ ਨਹੀਂ ਪਹੁੰਚਾਉਣ ਦੇਣਾ ਚਾਹੁੰਦੀ, ਜਿਸ ਕਰਕੇ ਕੈਂਪਾਂ ਨੂੰ ਪੁਲਿਸ ਰਾਹੀਂ ਧੱਕੇਸ਼ਾਹੀ ਦੇ ਨਾਲ ਬੰਦ ਕਰਵਾਇਆ ਜਾ ਰਿਹਾ ਹੈ ਤੇ ਭਾਜਪਾ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਮੈਂ ਬਿੰਦੀਆ ਬੋਲ ਰਹੀ ਹਾਂ ਜੀ, ਅ, ਭਾਰਤੀ ਜਨਤਾ ਪਾਰਟੀ ਦੀ ਕਾਰਜਕਰਤਾ। ਅੱਜ ਜਿਹੜਾ ਸਾਡੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਉਹਨਾਂ ਨੇ ਅ, ਚੁੱਕਿਆ ਆ ਕੈਂਪਾਂ ਤੋਂ, ਅੱਜ ਅਸੀਂ ਘਿਰਾਓ ਕੀਤਾ ਭਾ- ਅ, ਥਾਣਿਆਂ ਦੇ ਵਿੱਚ ਕਿ ਜਾਂ ਇਹਨਾਂ ਦਾ ਕਸੂਰ ਦੱਸਿਆ ਜਾਵੇ। ਕਿਆ ਇਹਨਾਂ ਦਾ ਕਸੂਰ ਇਹੋ ਹੀ ਹੈ ਕਿ ਸਾਡੇ ਆਮ ਲੋਕਾਂ ਤੱਕ ਸੈਂਟਰ ਦੀਆਂ ਸਕੀਮਾਂ ਹੀ ਉੱਥੇ ਪਹੁੰਚਾ ਰਹੇ ਹਾਂ? ਕਿਆ ਪੰਜਾਬ ਸਰਕਾਰ ਨੂੰ ਇਹ ਇਹ ਹਜਮ ਨਹੀਂ ਹੋ ਰਹੀ, ਜਿਨ੍ਹਾਂ ਦੇ ਕਰਕੇ ਸਾਡੇ ਪੰਜਾਬ ਦੇ ਵਿੱਚ ਸਾਡੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਅਰੈਸਟ ਕੀਤਾ? ਅਸੀਂ ਉਹਨਾਂ ਦੇ ਨਾਲ ਖੜੇ ਹਾਂ, ਆਪਣੇ ਭਾਰਤੀ ਜਨਤਾ ਪਾਰਟੀ ਦੇ ਨਾਲ ਖੜੇ ਹਾਂ। ਜਦੋਂ ਤੱਕ ਉਹਨਾਂ ਨੂੰ ਛੱਡਣਗੇ ਨਹੀਂ, ਜਾਂ ਤੇ ਸਾਨੂੰ ਅਰੈਸਟ ਕਰਨ ਜਾਂ ਉਹਨਾਂ ਨੂੰ ਛੱਡਿਆ ਜਾਵੇ। ਕੈਂਪ ਲੋਕਾਂ ਦੀ ਸੁਵਿਧਾਵਾਂ ਦੇ ਲਈ, ਸੈਂਟਰ ਦੀਆਂ ਜਿੰਨੀਆਂ ਸਕੀਮਾਂ ਨੇ ਲੋਕਾਂ ਦਾ ਘਰ ਘਰ ਤੱਕ ਪਹੁੰਚਾਉਣ ਦਾ ਜ਼ਿੰਮਾ ਵੈਸੇ ਪੰਜਾਬ ਸਰਕਾਰ ਦਾ ਸੀ, ਉਲਟਾ ਸੈਂਟਰ ਸਰਕਾਰ ਦੇ ਹਰ ਹਰ ਕਾਰਜਕਰਤਾ ਘਰ ਦੇ ਵਿੱਚ ਜਾ ਕੇ, ਪਿੰਡਾਂ ਦੇ ਵਿੱਚ ਜਾ ਜਾ ਕੇ ਕੈਂਪ ਲਗਾ ਰਿਹਾ, ਜਿਹਦੇ ਕਰਕੇ ਤਕਲੀਫ ਹੋ ਰਹੀ ਹੈ ਇੱਥੋਂ ਦੇ ਪੰਜਾਬ ਸਰਕਾਰ ਨੂੰ ਕਿ ਕਿਤੇ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਕਿਤੇ ਡਾਇਵਰਟ ਨਾ ਹੋ ਜਾਣ ਲੋਕ। ਜ਼ਿਲ੍ਹੇ ਦੇ ਵਿੱਚ ਸਾਡੇ ਲਗਭਗ ਲਗਭਗ ਪੰਦਰਾਂ ਤੋਂ ਵੀਹ ਬੰਦੇ ਜਿਹੜੇ ਆ ਇਹਨਾਂ ਨੇ ਅਰੈਸਟ ਕੀਤੇ ਨੇ। ਮੇਨ ਸਾਡੇ ਅ, ਜ਼ਿਲ੍ਹਾ ਪ੍ਰਧਾਨ ਸਾਡੇ ਬਘੇਲ ਜੀ ਔਰ ਮੰਡਲ ਪ੍ਰਧਾਨ ਜੀ ਸਾਡੇ ਉੱਥੋਂ ਦੇ, ਔਰ ਰੇਨੂ ਕਸ਼ਯਪ ਭੈਣ ਜੀ ਔਰ ਨਡਾਲਾ ਜੀ ਔਰ ਬਹੁਤ ਸਾਰੇ ਅ, ਜਿਹੜੇ ਸਾਡੇ ਕਾਰਜਕਰਤਾ ਨੇ ਉਹਨਾਂ ਨੂੰ ਅਰੈਸਟ ਕੀਤਾ ਗਿਆ।
ਦੋਨੇ ਮੰਡਲ ਪ੍ਰਧਾਨ।
ਸੋ ਇਹ ਇਹਨਾਂ ਦੀ ਬੁਖਲਾਹਟ ਹੈ। ਕਮ ਸੇ ਕਮ ਪੰਜਾਬ ਸਰਕਾਰ ਸ਼ਰਮ ਕਰੋ।
ਰੋਜ਼ਾਨਾ ਦੀ ਤਰ੍ਹਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਜੋ ਕੇਂਦਰ ਸਰਕਾਰ ਦੀਆਂ ਸਕੀਮਾਂ ਭਗਵੰਤ ਮਾਨ ਦੀ ਸਰਕਾਰ ਜਿਹੜੀ ਆ ਉਹ ਲਾਗੂ ਨਹੀਂ ਕਰਦੀ, ਉਹ ਸਿੱਧੇ ਤੌਰ ਤੇ ਲੋਕਾਂ ਨੂੰ ਜਨ ਜਨ ਤੱਕ ਉਹਦਾ ਲਾਭ ਮਿਲੇ, ਉਹਦੇ ਕੜੀ ਵਜੋਂ ਦੀਨਾਨਗਰ ਵਿਧਾਨ ਸਭਾ ਦੇ ਹਲਕੇ ਵਿੱਚ ਰੇਨੂ ਕਸ਼ਯਪ ਜਿਹੜੇ ਸਾਡੇ ਇੰਚਾਰਜ ਨੇ, ਉਹਨਾਂ ਦੀ ਰਹਿਨੁਮਾਈ ਹੇਠ ਇਹ ਜਿਹੜੀਆਂ ਆਪਣੇ ਕੈਂਪ ਜਿਹੜੇ ਆ ਉਹ ਲਗਾਏ ਜਾ ਰਹੇ ਸੀ। ਅੱਜ ਕੈਂਪ ਜਿਹੜਾ ਵਾ ਉਹ ਚੇਚੀਆਂ ਛੌੜੀਆਂ ਪਿੰਡ ਵਿੱਚ ਟਹਿਲ ਸਿੰਘ ਦੇ ਘਰ ਤੇ ਸਾਡੇ ਮੰਡਲ ਪ੍ਰਧਾਨ ਪਰਸ਼ੋਤਮ ਜੀ, ਸੰਦੀਪ ਜੀ, ਪੂਰਨ ਸਿੰਘ ਜੀ, ਰਜੇਸ਼ ਸ਼ਰਮਾ ਜੀ, ਤੇ ਅਸੀਂ ਸਾਰੇ ਉੱਥੇ ਇਕੱਤਰਿਤ ਹੋਏ ਸੀ ਉਹਦੇ ਵਾਸਤੇ। ਅਜੇ ਸਵੇਰੇ ਹੀ ਆਪਾਂ ਉੱਥੇ ਇਕੱਠੇ ਹੋਏ ਸੀ, ਸਾਡੇ ਮੰਡਲ ਪ੍ਰਧਾਨ ਦੀਨਾਨਗਰ ਵੀ ਆਪਣੇ ਰਕੇਸ਼ ਮਹਾਜਨ ਜੀ ਉੱਥੇ ਇਕੱਠੇ ਹੋਏ ਸੀ ਤੇ ਪੁਲਿਸ ਨੇ ਆ ਕੇ ਤੇ ਸਾਡਾ ਟੈਂਟ ਵਗੈਰਾ ਪੁੱਟਤਾ, ਕੁਰਸੀਆਂ ਤੋੜਤੀਆਂ ਤੇ ਸਾਨੂੰ ਉੱਥੋਂ ਬੰਦਿਆਂ ਨੂੰ ਬਿਠਾ ਕੇ ਤੇ ਇੱਧਰ ਫੇਰਦੇ ਤੋਰਦੇ ਤੇ ਇੱਥੇ ਦਰਾਂਗਲੇ ਲੈ ਆਂਦਾ। ਤੇ ਇਸ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਬਘੇਲ ਸਿੰਘ ਜੀ ਬਾਈਆ ਆਪਣੇ ਤੇ ਉਹਨਾਂ ਦੇ ਸਾਥੀ ਤੇ ਸਾਡੀ ਰੇਨੂ ਕਸ਼ਪ ਜੀ ਵੀ, ਉਹਨਾਂ ਨੂੰ ਵੀ ਡਿਟੇਨ ਕੀਤਾ ਪੁਲਿਸ ਨੇ। ਉਹਨਾਂ ਨੂੰ ਛਡਾਉਣ ਵਾਸਤੇ ਅਸੀਂ ਅੱਜ ਥਾਣੇ ਦਾ ਘਿਰਾਓ ਦਰਾਂਗਲੇ ਦਾ ਕੀਤਾ ਤੇ ਤਾਂ ਕਿ ਵੀ ਉਹਨਾਂ ਨੂੰ ਛੱਡਿਆ ਜਾਏ, ਕਿਉਂਕਿ ਪੰਜਾਬ ਸਰਕਾਰ ਜਿਹੜੀ ਆ ਭਗਵੰਤ ਮਾਨ ਦੀ ਸਰਕਾਰ, ਉਹ ਤੇ ਕੁਝ ਕਰਨਾ ਨਹੀਂ ਚਾਹੁੰਦੀ ਤੇ ਨਾ ਹੀ ਕਿਸੇ ਪਾਰਟੀ ਨੂੰ ਹੋਰ ਨੂੰ ਕਿਸੇ ਨੂੰ ਕਰਨ ਦਿੱਤੀ ਜਾ ਰਹੀ।
ਬੀਤੇ ਦਿਨੀ ਧਾਰੀਵਾਲ ਸ਼ਹਿਰ ਚੋਂ ਗੁਜ਼ਰਦੀ ਅੱਪਰ ਬਾਰੀ ਦੁਆਬ ਨਹਿਰ ਵਿੱਚ ਇੱਕ ਮਹਿਲਾ ਵੱਲੋਂ ਛਲਾਂਗ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਸੀ। ਬਾਅਦ ਵਿੱਚ ਮਹਿਲਾ ਦੀ ਪਹਿਚਾਣ ਰਣਜੀਤ ਕੌਰ, ਉਮਰ ਤੇਤੀ ਸਾਲਾਂ, ਵਾਸੀ ਪਿੰਡ ਮਰੜ ਬਟਾਲਾ ਦੇ ਤੌਰ ਤੇ ਹੋਈ ਸੀ। ਮਾਮਲੇ ਵਿੱਚ ਨਵਾਂ ਮੋੜ ਆਇਆ ਜਦੋਂ ਰਣਜੀਤ ਕੌਰ ਦੇ ਪਿਤਾ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਦੋਸ਼ ਲਗਾਏ ਨੇ ਕਿ ਰਣਜੀਤ ਕੌਰ ਦਾ ਇਹ ਦੂਜਾ ਵਿਆਹ ਸੀ ਅਤੇ ਉਸਦੇ ਘਰ ਵਾਲੇ ਸਰਬਦਿਆਲ ਦੇ ਆਪਣੇ ਪਹਿਲੇ ਵਿਆਹ ਵਿੱਚੋਂ ਸਾਲੇਹਾਰ ਲੱਗਦੀ ਮਹਿਲਾ ਨਾਲ ਨਾਜਾਇਜ਼ ਸੰਬੰਧ ਸਨ। ਜਦੋਂ ਆਪਣੇ ਪਤੀ ਨੂੰ ਇਸ ਤੋਂ ਉਹ ਰੋਕਦੀ ਸੀ ਤਾਂ ਪੂਰੇ ਪਰਿਵਾਰ ਵੱਲੋਂ ਉਸਦੀ ਮਾਰਕੁੱਟ ਕੀਤੀ ਜਾਂਦੀ ਸੀ, ਜਿਸ ਤੋਂ ਦੁਖੀ ਹੋ ਕੇ ਉਹਨਾਂ ਦੀ ਲੜਕੀ ਰਣਜੀਤ ਕੌਰ ਵੱਲੋਂ ਨਹਿਰ ਵਿੱਚ ਛਲਾਂਗ ਲਗਾ ਕੇ ਆਤਮ ਹੱਤਿਆ ਕੀਤੀ ਗਈ ਹੈ। ਉੱਥੇ ਹੀ ਧਾਰੀਵਾਲ ਥਾਣੇ ਦੀ ਪੁਲਿਸ ਵੱਲੋਂ ਰਣਜੀਤ ਕੌਰ ਦੇ ਪਤੀ ਸਰਬਦਿਆਲ, ਪਤੀ ਦੇ ਪਹਿਲੇ ਵਿਆਹ ਵਿੱਚੋਂ ਸਾਲੇਹਾਰ ਲੱਗਦੀ ਮਹਿਲਾ ਸਮੇਤ ਪੰਜ ਖਿਲਾਫ ਆਤਮ ਹੱਤਿਆ ਲਈ ਮਜਬੂਰ ਕਰਨ ਦੀ ਧਾਰਾ ਤਿੰਨ ਸੌ ਛੇ, ਬੀ ਐਨ ਐਸ ਦੀ ਧਾਰਾ ਇੱਕ ਸੌ ਨੌ ਅਤੇ ਹੋਰ ਕਈ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ।
ਅਠਾਰਾਂ ਤਰੀਕ ਨੂੰ ਦੁਪਹਿਰ ਵੇਲੇ ਸੂਚਨਾ ਮਿਲੀ ਕਿ ਧਾਰੀਵਾਲ ਨਹਿਰ ਤੇ ਕਿਸੇ ਲੇਡੀ ਨੇ ਨਹਿਰ ਵਿੱਚ ਛਾਲ ਮਾਰਤੀ ਹੈ। ਪੁਲਿਸ ਮੌਕੇ ਤੇ ਪੁੱਜੀ ਤੇ ਦੇਖਿਆ ਕਿ ਨਹਿਰ ਦੇ ਲਾਗੇ ਕੰਮ ਕਰਦੇ ਲੇਬਰ ਦੇ ਜਵਾਨਾਂ ਨੇ ਨਹਿਰ ਵਿੱਚ ਉਹਦੇ ਪਿੱਛੇ ਕੁੱਦ ਕੇ ਉਹਨੂੰ ਲੱਭ ਕੇ ਬਾਹਰ ਕੱਢਿਆ, ਜਿਸ ਦੌਰਾਨ ਨਹਿਰ 'ਚ ਡੂੰਘਾ ਪਾਣੀ ਹੋਣ ਕਰਕੇ ਉਹਦੀ ਮੌਤ ਹੋ ਚੁੱਕੀ ਸੀ। ਲਾਸ਼ ਨੂੰ ਸ਼ਨਾਖਤ ਨਾ ਹੋਣ ਕਰਕੇ ਮੋਚਰੀ ਵਿੱਚ ਸਿਵਲ ਹਸਪਤਾਲ ਗੁਰਦਾਸਪੁਰ ਜਮ੍ਹਾਂ ਕਰਾਇਆ ਗਿਆ, ਜਿੱਥੇ ਕੱਲ੍ਹ ਮਿਤੀ ਉੱਨੀ ਨੂੰ ਉਹਨਾਂ ਦੇ ਵਾਰਸ ਲੜਕੀ ਦੇ ਪਿਤਾ ਵਰਿਆਮ ਮਸੀਹ ਨੇ ਪਿੰਡ ਮਰੜ ਨੇ ਥਾਣੇ ਆ ਕੇ ਆਪਣਾ ਬਿਆਨ ਦਰਜ ਕਰਾਇਆ, ਜਿਸ ਦੇ ਬਿਆਨਾਂ ਦੇ ਆਧਾਰ ਤੇ ਐਫ ਆਈ ਆਰ ਨੰਬਰ ਇੱਕ ਸੌ ਤੇਈ ਮਿਤੀ ਉੱਨੀ ਅੱਠ ਪੱਚੀ ਜੁਰਮ ਇੱਕ ਸੌ ਨੌ ਬਾਹਠ ਦੋ ਬੀ ਐਨ ਐਸ ਮੁਕੱਦਮਾ ਦਰਜ ਮ੍ਰਿਤਕ ਰਣਜੀਤ ਕੌਰ ਦੇ ਪਤੀ ਅਤੇ ਉਹਦੇ ਦਿਓਰ ਦਰਾਣੀ ਦੇ ਖਿਲਾਫ ਦਰਜ ਕੀਤਾ ਗਿਆ ਹੈ, ਜਿਸ ਦੇ ਵਿੱਚ ਮ੍ਰਿਤਕ ਦੇ ਪਤੀ ਦੀ ਗ੍ਰਿਫਤਾਰੀ ਕਰ ਦਿੱਤੀ ਗਈ ਹੈ, ਜਿਸ ਨੂੰ ਅੱਜ ਪੇਸ਼ ਅਦਾਲਤ ਕੀਤਾ ਗਿਆ ਹੈ। ਮੁਕੱਦਮੇ ਦੀ ਜਾਂਚ ਚੱਲ ਰਹੀ ਹੈ। ਲੜਕੀ ਦੇ ਪਿਤਾ ਦੇ ਬਿਆਨ ਦੇ ਮੁਤਾਬਕ ਇਹ ਗੱਲ ਸਾਹਮਣੇ ਆਈ ਕਿ ਉਹਦਾ ਜਿਹੜਾ ਪਤੀ ਸੀ, ਉਹਨੂੰ ਤੰਗ ਪਰੇਸ਼ਾਨ ਕਰਦਾ ਸੀ, ਉਹਦੇ ਹੋਰ ਕਿਸੇ ਔਰਤ ਨਾਲ ਸੰਬੰਧ ਸੀ ਤੇ ਘਰ 'ਚ ਕਲੇਸ਼ ਰਹਿੰਦਾ ਸੀ। ਇਸ ਗੱਲ ਤੋਂ ਦੁਖੀ ਹੋ ਕੇ ਉਸਨੇ ਆਪਣੀ ਖੁਦਕੁਸ਼ੀ ਕੀਤੀ ਹੈ। ਫਿਰ ਵੀ ਇਸ ਮੁਕੱਦਮੇ ਸੰਬੰਧੀ ਤਫਤੀਸ਼ ਜਾਰੀ ਹੈ। ਸਹੀ ਤੱਥ ਸਾਹਮਣੇ ਲਿਆ ਕੇ ਬਾਕੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਜਿਹਦਾ ਨਾਮ ਸਰਬਦਿਆਲ, ਵਾਸੀ ਪ੍ਰੇਮ ਨਗਰ, ਹਰਦੋਸਾਨੀ ਰੋਡ, ਗੁਰਦਾਸਪੁਰ ਦਾ ਵਸਨੀਕ ਹੈ ਜੀ। ਜੀਤ ਪੁੱਤਰੀ ਵਰਿਆਮ, ਵਾਸੀ ਪਿੰਡ ਮਰਡਰ, ਥਾਣਾ ਸਦਰ ਬਟਾਲਾ ਹੈ।
ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਵੋ ਇਜਾਜ਼ਤ। ਧੰਨਵਾਦ।